ਸੋਰਠ ਰਾਗ ਦੀ ਵਾਰ ਵਿੱਚ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਇਹ ਪਾਵਨ ਸ਼ਲੋਕ 644 ਅੰਗ ਦੇ ਉੱਤੇ ਸੁਭਾਇਮਾਨ ਹੈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਜਿਹੜੀਆਂ ਸੇਵਾ ਦੀਆਂ ਬਰਕਤਾਂ ਆ, ਜੇ ਉਹ ਆਪਣੀ ਝੋਲੀ ਦੇ ਵਿੱਚ ਪਵਾਈਆਂ ਤੇ ਮਹਾਰਾਜ ਨੇ ਉਹ ਬਰਕਤਾਂ ਮਨੁੱਖਤਾ ਨੂੰ ਵੀ ਵੰਡੀਆਂ। ਔਰ ਸੇਵਾ ਦੀ ਏਡੀ ਵੱਡੀ ਮਹਾਨਤਾ ਹੈ। 12 ਵਰਿਆਂ ਦੀ ਘਾਲ ਤੇ ਉਹ ਵੀ ਬੁੱਢੀ ਉਮਰੇ, ਔਰ 12 ਵਰਿਆਂ ਦੀ ਘਾਲ ਨੇ 12 ਬਖਸ਼ਿਸ਼ਾਂ ਗੁਰੂ ਅਮਰਦਾਸ ਜੀ ਦੀ ਝੋਲੀ ਵਰਸੀਆਂ। ਤੇ ਅੱਜ ਸਮੁੱਚੀ ਮਾਨਵਤਾ ਉਹਨਾਂ ਦੇ ਚਰਨਾਂ ਨੂੰ ਜਦੋਂ ਗਾਉਂਦੀ ਹੈ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਏ ਬਨ ਆਵੇ। ਧੰਨ ਗੁਰੂ ਨਾਨਕ ਸਾਹਿਬ ਦੇ ਘਰ ਜਾਂ ਕਹੀਏ ਮਹਾਰਾਜ ਜੀ ਦੀ ਜਦੋਂ ਆਪਾਂ ਹਜ਼ੂਰੀ ਆਉਂਦੇ ਹਾਂ ਨਾ, ਇਹ ਬੜੀਆਂ ਵੱਡੀਆਂ ਤਿੰਨ ਦਾਤਾਂ ਆ। ਇਹਨਾਂ ਨੂੰ ਤੁਸੀਂ ਤਿੰਨ ਸੱਸੇ ਕਹਿ ਲਓ, ਤਿੰਨ ਦਾਤਾਂ ਆ। ਸਭ ਤੋਂ ਪਹਿਲੀ ਹੈ ਸਤਿਗੁਰੂ ਦੇ ਘਰ ਦੇ ਵਿੱਚ ਸੰਗਤ। ਸੰਗਤ ਦੇ ਵਿੱਚ ਬਹਿ ਕੇ ਦਾਤ ਮਿਲਦੀ ਹੈ ਸਿਮਰਨ ਦੀ, ਮਾਲਕ ਦੀ ਯਾਦ ਦੀ। ਕਿਉਂਕਿ ਬਾਣੀ ਪੜ੍ਹਨੀ, ਬਾਣੀ ਸੁਣਨੀ, ਇਹ ਸਿਮਰਨ ਹੈ ਮਾਲਕ ਦਾ। ਉਹਦੇ ਚਰਨਾਂ ਦੇ ਨਾਲ ਜੁੜਨ ਦੀ ਜਿਹੜੀ ਯਾਦ ਹੈ, ਯਾਦ ਨੂੰ ਹੀ ਸਿਮਰਨ ਕਿਹਾ ਜਾਂਦਾ। ਬਾਣੀ ਪੜ੍ਹਨੀ, ਨਾਮ ਜਪਣਾ, ਬਾਣੀ ਗਾਉਣੀ, ਬਾਣੀ ਨੂੰ ਸੁਣਨਾ, ਬਾਣੀ 'ਚ ਚਿੱਤ ਜੋੜਨਾ, ਇਹ ਸਭ ਬੰਦਗੀ ਦੀ ਸਿਮਰਨ ਦੇ ਕਹਿ ਲਓ ਕਨਸੈਪਟ ਹੈ। ਪਹਿਲੀ ਸੰਗਤ ਹੈ, ਦੂਜਾ ਸਿਮਰਨ ਹੈ ਔਰ ਤੀਜੀ ਸੇਵਾ ਹੈ। ਜਾਂ ਸੌਖੇ ਇਹਨਾਂ ਗੱਲਾਂ ਨੂੰ ਸਮਝੀਏ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਿੱਖਇਜ਼ਮ ਦੇ ਸੁਨਹਿਰੇ ਸਿਧਾਂਤ ਬਖਸ਼ੇ। ਅਸੀਂ ਬਹੁਤ ਛੋਟੇ ਬੋਲਾਂ 'ਚ ਗੁਰੂ ਨਾਨਕ ਸਾਹਿਬ ਦੇ ਸਿਧਾਂਤ ਨੂੰ ਕਹਿਣਾ ਹੋਵੇ ਤੇ ਤਿੰਨ ਗੱਲਾਂ ਮਹਾਰਾਜ ਸਾਨੂੰ ਸਿਖਾਈਆਂ ਵੀ ਕਿਰਤ ਜਿਹੜੀ ਉਹ ਧਰਮ ਦੀ ਹੋਵੇ, ਕਿਰਤ ਕਰਨੀ ਹੈ। ਦੂਜਾ ਆਖਿਆ ਨਾਮ ਜਪਣਾ, ਆਪਣੀ ਸੁਰਤ ਆਪਣੇ ਜੀਵਨ ਨੂੰ ਪਰਮੇਸ਼ਰ ਦੇ ਚਰਨਾਂ ਨਾਲ ਜੁੜਨਾ, ਭਾਵ ਮਾਲਕ ਦਾ ਸ਼ੁਕਰਾਨਾ ਅਦਾ ਕਰਨਾ। ਸਵੇਰੇ ਸ਼ਾਮ ਟਾਈਮ ਕੱਢਿਆ ਜਾਂਦਾ ਹੈ, ਮਹਾਰਾਜ ਨਿਤਨੇਮ ਦੀ ਦਾਤ ਸਾਡੀ ਝੋਲੀ ਪਾਈ, ਬਾਣੀ ਦੀ ਦਾਤ, ਇਹ ਸ਼ੁਕਰਾਨਾ ਹੀ ਆ ਮਹਾਰਾਜ ਦੇ। ਕਿਰਤ ਕਰੋ, ਨਾਮ ਜਪੋ ਤੇ ਤੀਜਾ ਹੈ ਵੰਡ ਕੇ ਛਕਣਾ। ਜਿਹੜੀ ਵੰਡ ਕੇ ਛਕਣ ਦੀ ਪ੍ਰਥਾ ਹੈ, ਧਿਆਨ ਦੇਣਾ, ਇਹ ਸੇਵਾ ਦਾ ਇੱਕ ਕਨਸੈਪਟ ਹੈ। ਕਿਉਂਕਿ ਵੰਡ ਛਕਣ ਦੀ ਜਿਹੜੀ ਗੱਲ ਹੈ, ਜਿੰਨਾ ਚਿਰ ਸੇਵਾ ਦਾ ਕਿਣਕਾ ਨਹੀਂ, ਧਿਆਨ ਦੇਣਾ, ਕਦੇ ਵੰਡਿਆ ਨਹੀਂ ਜਾ ਸਕਦਾ। ਮਾਨੋ ਗੁਰੂ ਘਰਾਂ ਦੇ ਵਿੱਚ ਦੁਨੀਆ ਦੇ ਕਿਸੇ ਕੋਨੇ 'ਚ ਵੀ ਗੁਰਦੁਆਰਾ ਸਾਹਿਬ ਬਣਿਆ ਨਾ, ਤੇ ਲੰਗਰ ਜ਼ਰੂਰ ਹੈ। ਸੰਗਤ ਦੀ ਤਿਲ ਫੁੱਲ ਜਿਹੜੀ ਭੇਟ ਆ, ਕੋਈ ਥੋੜਾ ਕੋਈ ਜ਼ਿਆਦਾ ਜਿੰਨਾ ਲਿਆ ਰਿਹਾ, ਉਹ ਸੰਗਤ ਦੀ ਹੀ ਆਸੀਸਾਂ ਮਾਣਦਿਆਂ ਵੰਡਿਆ ਜਾ ਰਿਹਾ। ਸੰਗਤ ਦਾ ਸੰਗਤ ਨੂੰ ਵੰਡਿਆ ਜਾ ਰਿਹਾ, ਪਰ ਕਦੋਂ? ਜਦੋਂ ਗੁਰੂ ਦੀ ਬਰਕਤ ਵਿੱਚ ਵਸਦੀ ਹੈ। ਉਹ ਵੰਡ ਛਕਣ ਦੀ ਜਿੰਨੀ ਪ੍ਰਕਿਰਿਆ ਉਹ ਸੇਵਾ ਆ। ਅਸੀਂ ਕੁਦਰਤ ਵਿੱਚ ਨਜ਼ਰ ਮਾਰੀਏ ਨਾ, ਕਾਦਰ ਨੇ ਜਿਹੜੀ ਕੁਦਰਤ ਸਾਜੀ, ਕਾਇਨਾਤ ਸਾਜੀ, Gurbani ਦਾ ਬਚਨ ਹੈ ਵੀ ਪਸ਼ੂ ਮਿਲੈ ਚੰਗਿਆਈਆਂ ਖੜ ਖਾਵੈਂ ਅੰਮ੍ਰਿਤ ਦੇਹ, ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਚਲੋ ਸਿੱਧੀ ਜੀ ਨਜ਼ਰ ਮਾਰੀ ਜਾਏ ਤੇ ਪਸ਼ੂ ਸੇਵਾ ਹੀ ਕਰ ਰਿਹਾ ਨਾ ਮਨੁੱਖਤਾ ਦੀ। ਸੁੱਕਾ ਘਾਹ ਖਾ ਕੇ, ਪਰਾਲੀ ਖਾ ਕੇ, ਘਾਹ ਫੂਸ ਖਾਧਾ, ਅੰਮ੍ਰਿਤ ਵਰਗਾ ਦੁੱਧ ਦੇ ਰਿਹਾ। ਆਪਣੇ ਨਿੱਜ ਲਈ ਤੇ ਕੋਈ ਲਾਲਚ ਨਹੀਂ ਨਾ ਹੈ। ਸ਼ਹਿਦ ਦੀਆਂ ਮੱਖੀਆਂ ਆ, ਭੋਰਾ ਭੋਰਾ ਰਸ ਜਿਹੜਾ ਚੱਖਦਿਆਂ ਹੋਇਆਂ ਮਨੁੱਖਤਾ ਲਈ ਸੇਵਾ ਹੀ ਆ, ਉਹ ਸ਼ਹਿਦ ਵੰਡ ਰਹੀ ਆ। ਰੁੱਖ ਸੇਵਾ ਕਰ ਰਹੇ ਆ, ਫਲ ਦੇ ਰਹੇ ਆ, ਫੁੱਲ ਦੇ ਰਹੇ ਆ, ਸੰਘਣੀ ਘਣੀ ਛਾਂ ਦੇ ਰਹੇ ਆ, ਆਕਸੀਜਨ ਦੇ ਰਹੇ ਆ। ਇਹ ਕਾਦਰ ਦੀ ਕੁਦਰਤ ਦਾ ਇੱਕ ਪਸਾਰਾ ਹੈ। ਪਾਣੀ ਸੇਵਾ ਕਰ ਰਿਹਾ, ਨਹਾਉਂਦੇ ਆ ਤੇ ਮੈਲ ਲਹਿੰਦੀ ਹੈ, ਪੀਂਦੇ ਆ ਤੇ ਜ਼ਿੰਦਗੀ ਮਿਲਦੀ ਹੈ। ਕਿਸੇ ਵੀ ਚੀਜ਼ ਨੂੰ ਗਹੁ ਨਾਲ ਤੱਕੋਗੇ, ਜਿਹੜੀ ਕਾਦਰ ਦੀ ਸਾਜੀ ਕੁਦਰਤ ਹੈ, ਉਹ ਸੇਵਾ ਕਰ ਰਹੀ ਹੈ। ਔਰ ਸਾਡੀ ਜ਼ਿੰਦਗੀ ਨੂੰ ਮਹਾਰਾਜ ਜਦੋਂ ਸਮਝਾਇਆ ਤੇ ਸੱਚੇ ਪਾਤਸ਼ਾਹ ਕਹਿੰਦੇ ਆ, ਸੇਵਾ ਜਦੋਂ ਭਾਵਨਾ ਨਾਲ ਕੀਤੀ ਜਾਏ ਨਾ, ਜ਼ਰੂਰੀ ਇੱਕ ਗੱਲ ਨਾਲ ਇਹ ਸਾਨੂੰ ਸਮਝਾਈ ਵੀ ਜਿਹੜੀ ਸੇਵਾ ਹੈ ਨਾ ਉਹਦੇ ਵਿੱਚ ਚਿੱਤ ਜ਼ਰੂਰ ਜੁੜਨਾ ਚਾਹੀਦਾ, ਲੋਕਾਂ ਲੱਜੋਂ ਨਹੀਂ, ਦਿਖਾਵਾ ਨਾ ਬਣ ਜਾਏ। ਮਹਾਰਾਜ ਦਾ ਬਚਨ ਭਾਈ ਸਾਹਿਬ ਪੜ੍ਹ ਰਹੇ ਸਨ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਜਾਂ ਆਖਿਆ ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨਾ। ਪਰ ਬਾਣੀ ਇਹ ਵੀ ਆਖਿਆ, ਮਤ ਥੋਰੀ ਸੇਵ ਗਵਾਈਐ, ਸੇਵਾ ਥੋਰੀ ਮੰਗਨ ਬਹੁਤਾ, ਮਹਿਲ ਨਾ ਪਾਵੈ ਕਹਿ ਤੋ ਪਹੁਤਾ। ਜੋ ਪ੍ਰਿਯ ਮਾਨੈ ਤਿਨ ਕੀ ਰੀਸਾ, ਕੂੜੇ ਮੂਰਖ ਕੀ ਹਾਠੀਸਾ। ਸੱਚੇ ਪਾਤਸ਼ਾਹ ਕਹਿੰਦੇ ਆ, ਮਤ ਥੋੜੀ ਹੋਵੇ ਨਾ ਤੇ ਕਈ ਵਾਰੀ ਕੀਤੀ ਵੀ ਗਵਾਚ ਜਾਂਦੀ ਹੈ। ਕਿਉਂ? ਕਿਉਂਕਿ ਜ਼ਰੂਰੀ ਇਹ ਸੀ ਵੀ ਕੱਲਾ ਤਨ ਨਾ ਹਾਜ਼ਰ ਹੋਵੇ, ਅਸਲ ਵਿੱਚ ਚਿੱਤ ਜੋੜਨ ਦੀਆਂ ਖੇਡਾਂ ਐ ਸਾਰੀਆਂ। ਮੈਂ ਛੋਟੇ ਜਿਹੇ ਤਿੰਨ ਇਤਿਹਾਸ ਦੇ ਨੁਕਤੇ ਆਪ ਜੀ ਦੇ ਸਾਹਮਣੇ ਰੱਖਾਂ। ਇੱਕ ਗੜਵਾ ਜਾਂ ਇੱਕ ਗਲਾਸ ਜਿਹੜਾ ਦੁੱਧ ਦਾ ਹੈ, ਧਿਆਨ ਦੇਣਾ, ਉਹ ਬਾਜ਼ਾਰ ਦੀ ਦੁਨੀਆ 'ਚ ਕੋਈ ਬਹੁਤੀ ਕੀਮਤ ਨਹੀਂ ਰੱਖਦਾ। ਗੜਵੇ 'ਚ ਕਿਲੋ ਦੁੱਧ ਪੈ ਜਾਏਗਾ, 2 ਕਿਲੋ ਪੈ ਜਾਏਗਾ, ਕਿੰਨਾ ਕੁ ਮੁੱਲ ਹੋਏਗਾ। ਪਰ ਜਿੱਦਣ ਉਹ ਗੜਵਾ ਸੇਵਾ ਦਾ ਰੂਪ ਬਣ ਕੇ ਭੇਟ ਵਿੱਚ ਗਿਆ ਨਾ, ਰਹਿੰਦੀ ਦੁਨੀਆ ਤੱਕ ਇਹ ਬਰਕਤਾਂ ਜਿਉਂਦੀਆਂ ਰਹਿਣੀਆਂ ਪਿਆਰੇ। ਪਹਿਲੀ ਉਦਾਹਰਨ, 12 ਵਰਿਆਂ ਦੀ ਉਮਰ ਦਾ ਬੱਚਾ ਬਾਬਾ ਸੁੱਗਾ ਰੰਧਾਵਾ ਤੇ ਮਾਂ ਗੌਰਾਂ ਦੀ ਕੁੱਖੋਂ ਜਾਏ ਹੋਏ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ। 12 ਵਰਿਆਂ ਦੀ ਉਮਰ ਸੀ, ਕੁਝ ਨਹੀਂ ਸੀ ਪਤਾ, ਪਰ ਮਾਂ ਗੌਰਾਂ ਜੀ ਇੱਕੋ ਹੀ ਗੱਲ ਸਿਖਾਈ ਸੀ, ਪੁੱਤ ਆਪਣੀ ਕਿਰਤ ਆ ਜ਼ਿਮੀਂਦਾਰਾ ਕਰਨਾ, ਗਾਈਆਂ ਮਹੀਆਂ ਚਾਰਨੀਆਂ, ਪਰ ਗਾਈਆਂ ਮਹੀਆਂ ਚਾਰਦਿਆਂ ਕਿਤੇ ਕੋਈ ਫਕੀਰ ਦਰਵੇਸ਼, ਕੋਈ ਰੱਬ ਰੂਪ, ਕੋਈ ਸੰਤ ਸਾਧੂ ਮਿਲੇ ਨਾ, ਤੇ ਪੁੱਤ ਬੜੀ ਭਾਵਨਾ ਨਾਲ ਸੇਵਾ ਕਰੀ, ਰੱਬ ਦੇ ਪਿਆਰਿਆਂ ਦੇ ਚਰਨਾਂ ਦੀ ਕੀਤੀ ਸੇਵਾ ਕਦੇ ਬਿਰਥ ਹੀ ਨਹੀਂ ਜਾਂਦੀ।
ਮਾਂ ਦਾ ਸਿਖਾਉਣਾ ਇੰਨਾ ਪਿਆਰ ਵਾਲਾ ਆ ਕਿ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੇ ਨਾਲ ਮਿਲਾਪ ਹੋਇਆ ਬਾਬਾ ਬੁੱਢਾ ਸਾਹਿਬ ਦਾ। ਘਰੋਂ ਥੋੜ੍ਹੇ ਜਿਹੇ ਪ੍ਰਸ਼ਾਦੇ ਤੇ ਗੜਵਾ ਦੁੱਧ ਦਾ ਹੀ ਲੈ ਕੇ ਆਏ ਸਨ ਪਹਿਲੀ ਵਾਰ। ਔਰ ਬਚਨ ਕੀ ਆਖੇ? ਫਕੀਰ ਸਾਈਂ ਬਾਬਾ ਜੀ ਪ੍ਰਸ਼ਾਦਾ ਛਕੋ, ਦੁੱਧ ਪੀਓ ਤੇ ਰੱਬ ਦੇ ਘਰ ਦੀ ਗੱਲ ਸੁਣਾਓ। ਹੱਸ ਪਏ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਕਹਿਣ ਲੱਗੇ ਪੁੱਤ ਕਿੰਨੀ ਕੁ ਉਮਰ ਹੈ ਤੇਰੀ? ਉਹਨੇ ਆਖਿਆ ਜੀ 12 ਕੁ ਵਰਿਆਂ ਦਾ ਲਾ ਲਿਆ। ਕਹਿਣ ਲੱਗੇ ਤੇਰੀ ਉਮਰ ਤੇ ਖੇਡਣ ਮੱਲਣ ਦੀ ਹੈ, ਰੱਬ ਦੇ ਘਰ ਦੀ ਗੱਲ ਸੁਣਾਓ, ਤੈਨੂੰ ਇਹ ਕਿਹਨੇ ਦੱਸਿਆ? ਕਹਿਣ ਲੱਗੇ ਮਹਾਰਾਜ ਸੁਣਾਂਗਾ ਤੇ ਜੀਵਨ ਸਫਲ ਹੋਣਾ ਹੈ, ਕਿਉਂਕਿ ਮੌਤ ਤੋਂ ਬੜਾ ਹੀ ਡਰ ਲੱਗਦਾ। ਮਹਾਰਾਜ ਫਿਰ ਆਖਿਆ ਖੇਡਣ ਮੱਲਣ ਦੀ ਉਮਰ 'ਚ ਮੌਤ ਦੀਆਂ ਗੱਲਾਂ? ਉਹਨਾਂ ਆਖਿਆ ਜੀ ਜਦੋਂ ਮਾਂ ਚੁੱਲ੍ਹਾ ਬਾਲਦੀ ਹੈ ਨਾ, ਨਿੱਕੀਆਂ ਲੱਕੜਾਂ ਨੂੰ ਸਭ ਤੋਂ ਪਹਿਲਾਂ ਅੱਗ ਲੱਗ ਜਾਂਦੀ ਹੈ। ਸਾਡੇ ਥਾਂ ਇਹਨਾਂ ਇਲਾਕਿਆਂ 'ਚੋਂ ਜਦੋਂ ਘੋੜੇ ਲੰਘਦੇ ਆ ਮਹਾਰਾਜ ਮੁਗਲਾਂ ਦੇ, ਫੌਜੀ ਲੋਕ ਲੰਘਦੇ ਆ, ਸਿਪਾਹ ਸਲਾਰ ਲੰਘਦੇ ਆ, ਘੋੜੇ ਦੇ ਪੌੜ ਨਹੀਂ ਵੇਖਦੇ ਬੂਟਾ ਕਿਹੜਾ ਪੁੱਟਣਾ ਤੇ ਕਿਹੜਾ ਨਹੀਂ ਪੁੱਟਣਾ, ਉਹਨਾਂ ਦਾ ਕੰਮ ਲੰਘ ਜਾਣਾ। ਨਿੱਕੀਆਂ ਨਿੱਕੀਆਂ ਕਰੂੰਬਲਾਂ ਵੀ ਕਈ ਵਾਰੀ ਪੁੱਟੀਆਂ ਜਾਂਦੀਆਂ ਤੇ ਵੱਡੇ ਰਹਿ ਜਾਂਦੇ। ਧੰਨ ਗੁਰੂ ਨਾਨਕ ਸਾਹਿਬ ਉਹ ਗੜਵਾ ਦੁੱਧ ਵਿੱਚ ਲਿਆਂਦੀ ਹੋਈ ਸੇਵਾ ਨੂੰ ਇੰਨੀ ਕੁ ਪ੍ਰਵਾਨਤਾ ਦਿੱਤੀ ਮਹਾਰਾਜ ਨੇ। ਸੱਚੇ ਪਾਤਸ਼ਾਹ ਗਲ ਵਕਲੀ ਚ ਲੈ ਕੇ ਆਖਿਆ ਤੂੰ ਮੇਰਾ ਬੂੜਾ ਨਹੀਂ, ਤੂੰ ਮੇਰਾ ਬੁੱਢਾ। 113 ਵਰਿਆਂ ਦੀ ਘਾਲ, 125 ਸਾਲ ਦੀ ਉਮਰ ਤੇ ਸਭ ਤੋਂ ਵੱਡੀ ਅਸੀਸ ਕੀ ਆ? ਗੁਰੂ ਨਾਨਕ ਸਾਹਿਬ ਨੇ ਭਾਈ ਲਹਿਣਾ ਜੀ ਨੂੰ ਅੰਗਾਂ ਨਾਲ ਲਾ ਕੇ ਅੰਗਦ ਬਣਾ ਦਿੱਤਾ। ਪਰ ਯਾਦ ਰੱਖਿਓ ਬਾਬਾ ਬੁੱਢਾ ਸਾਹਿਬ ਨੂੰ ਕਿਹਾ ਸੀ, ਬੁੱਢਿਆ ਮੈਂ ਤੇਰੇ ਤੋਂ ਕਦੇ ਓਹਲੇ ਨਾ ਹੋਸਾਂ। ਕਿਸੇ ਨੂੰ ਨਾ ਪਤਾ ਲੱਗੇ ਵੀ ਗੁਰੂ ਕਿੱਥੇ ਹੈ, ਪਰ ਤੈਨੂੰ ਜ਼ਰੂਰ ਪਤਾ ਲੱਗ ਜਾਏ। ਇਹ ਕੀ ਹੈ? ਇਹ ਸੇਵਾ। ਦੂਸਰੀ ਉਦਾਹਰਨ ਗੁਰੂ ਨਾਨਕ ਸਾਹਿਬ ਮਹਾਰਾਜ ਜਗਤ ਜਲੰਦੇ ਨੂੰ ਤਾਰਦੇ ਬਾਬਾ ਜੀ ਪਹਾੜੀਆਂ ਉਤਰਦਿਆਂ ਉਤਰਦਿਆਂ ਇੱਕ ਮੁਸਲਮਾਨ ਫਕੀਰ ਬੈਠਾ ਹੈ। ਛੋਟੀ ਜਿਹੀ ਇੱਕ ਅਰਜ਼ ਕਰਾਂ ਪਿਆਰਿਓ, ਜਿਹੜੀ ਬੰਦਗੀ ਹੈ ਨਾ, ਭਗਤੀ ਹੈ, ਉਹ ਕਿਸੇ ਜ਼ਾਤ ਪਾਤ ਧਰਮ ਮਜ਼ਹਬ ਦੀ ਗੁਲਾਮ ਨਹੀਂ ਹੁੰਦੀ। ਦਾਅਵਾ ਨਹੀਂ ਕੀਤਾ ਜਾ ਸਕਦਾ ਵੀ ਅਸੀਂ ਆ ਤੇ ਇਕੱਲੇ ਅਸੀਂ ਰੱਬ ਨੂੰ ਮਿਲਣ ਵਾਲੇ, ਦੂਜੇ ਨਹੀਂ, ਐਸਾ ਨਹੀਂ। ਇਹ ਬਖਸ਼ਿਸ਼ ਹੈ। ਔਰ ਦੀਨ ਦੁਨੀ ਦੇ ਪਾਤਸ਼ਾਹ ਮਹਾਰਾਜ ਰਵਿਦਾਸ ਜੀ ਕਹਿੰਦੇ ਆ, ਆਪਨ ਬਾਪੈ ਨਾਹੀ ਕਿਸੀ ਕੋ ਭਾਵਨ ਕੋ ਹਰ ਰਾਜਾ। ਭਗਤ ਜੀ ਕਹਿੰਦੇ ਨੇ ਪਰਮੇਸ਼ਰ ਦੀ ਦਾਤ ਕਿਸੇ ਦੇ ਬਾਪ ਦੀ ਜੱਦੀ ਦਾ ਜਾਇਦਾਦ ਥੋੜਾ, ਇਹ ਤੇ ਜਿਹੜਾ ਭਾਗ ਹੈ। ਮੁਸਲਮਾਨ ਫਕੀਰ ਹੈ ਤੇ ਨਾਂ ਹੈ ਸਾਈਂ ਬੁੱਢਣ ਸ਼ਾਹ। ਬੈਠੇ ਹੋਏ ਚੌਂਕੜਾ ਮਾਰ ਧੰਨ ਗੁਰੂ ਨਾਨਕ ਸਾਹਿਬ ਦੇ ਦੀਦਾਰ ਕੀਤੇ, ਔਰ ਉਹਨਾਂ ਦੀਦਾਰਾਂ ਦੇ ਵਿੱਚ ਇੰਨੀ ਕੁ ਬਖਸ਼ਿਸ਼ ਹੈ, ਅੰਦਰ ਮਾਲਕ ਦੇ ਨਾਮ ਦੀ ਕਣੀ ਹੋਵੇ ਤੇ ਸਾਹਮਣੇ ਵਾਲੇ ਦੀ ਸਮਝ ਆ ਜਾਂਦੀ। ਪੱਲੇ 'ਚ ਕੁਝ ਨਾ ਹੋਵੇ, ਖਿਮਾ ਕਰਿਓ, ਦੁਨੀਆ ਨੂੰ ਜੱਗ ਪਖੰਡੀ ਲੱਗਦਾ। ਕਿਣਕਾ ਸੀ ਅੰਦਰ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੀ ਛੋਹ ਨੇ ਜਦੋਂ ਸੱਚ ਦਾ ਪ੍ਰਕਾਸ਼ ਦਿੱਤਾ ਨਾ, ਤੇ ਚੋ ਕੇ ਤੇ ਉਹਨੇ ਵੀ ਦੁੱਧ ਹੀ ਪਿਆਇਆ ਨਾ ਸਾਈਂ ਬੁੱਢਣ ਸ਼ਾਹ ਨੇ, ਸੇਵਾ ਹੀ ਆ। ਔਰ ਇੰਨੀ ਭਾਵਨਾ ਚ ਸੇਵਾ ਗੁਰੂ ਨਾਨਕ ਸਾਹਿਬ ਮਹਾਰਾਜ ਇੱਕ ਸਵਾਲ ਕਰਦੇ ਆ, ਸਾਈਂ ਜੀ ਇੰਨੀ ਉਮਰ ਹੋ ਚੱਲੀ ਹੈ, ਦਾੜੇ ਦੇ ਵਾਲ ਚਿੱਟੇ ਹੋ ਚੱਲੇ ਐ, ਬੈਠੇ ਹੋ ਇੱਥੇ ਚੌਂਕੜਾ ਮਾਰ, ਸੱਚੀ ਦੱਸਿਓ ਇੰਨੇ ਵਰਿਆਂ ਦੀ ਭਗਤੀ ਵਿੱਚੋਂ ਮਿਲਿਆ ਕੀ? ਬੰਦਗੀ ਚੋਂ ਕੁਝ ਤੇ ਮਿਲੇ, ਮਿਲਿਆ ਕੀ? ਕਮਾਲ ਦੇ ਜਵਾਬ ਦਿੱਤਾ ਬਾਬਾ ਬੁੱਢਣ ਸਾਹਿਬ ਹੋਣਾ। ਉਹ ਹੱਥ ਜੋੜ ਕੇ ਕਹਿੰਦੇ ਆ, ਮਹਾਰਾਜ ਬੰਦਗੀ ਸਫਲ ਹੋ ਗਈ, ਤੇਰੇ ਵਰਗੇ ਪਾਤਸ਼ਾਹ ਦੇ ਦੀਦਾਰ ਹੋ ਗਏ, ਤੁਹਾਡੇ ਚਰਨਾਂ ਦੀ ਛੋਹ ਮਿਲ ਗਈ, ਮੰਨ ਲਵਾਂਗਾ ਆਪਣੇ ਆਪ ਨੂੰ ਸਫਲ, ਅੱਜ ਆ ਦੁੱਧ ਦਾ ਪਿਆਲਾ ਤੇ ਛਕੋ ਇੱਕ। ਗੁਰੂ ਨਾਨਕ ਸਾਹਿਬ ਕੈਸੀਆਂ ਰਹਿਮਤਾਂ ਦੇ ਦਾਤੇ, ਕਹਿਣ ਲੱਗੇ ਅੱਜ ਨਹੀਂ, ਸੇਵਾ ਤੇਰੀ ਨੂੰ ਬੂਰ ਪੈ ਗਿਆ, ਸਫਲ ਆ, ਪਰ ਛੇਵੇਂ ਜਾਮੇ ਵਿੱਚ ਖੁਦ ਮੰਗ ਕੇ ਛਕ ਲਾਂਗੇ ਤੇਰੇ ਕੋਲ। ਬੇਸ਼ੱਕ ਉਹ ਮੁਸਲਮਾਨ ਹੈ, ਪਰ ਮਹਾਰਾਜ ਗੁਰੂ ਨਾਨਕ ਸਾਹਿਬ ਦੇ ਘਰ ਦੇ ਜਾਏ ਸਿੱਖ ਅੱਜ ਵੀ ਉਹਦੇ ਚਰਨਾਂ ਤੇ ਨਮਸਕਾਰ ਕਰਦੇ ਆ। ਕਾਰਨ ਕਿਉਂਕਿ ਸੇਵਾ ਨੂੰ ਪ੍ਰਣਾਜ ਹੈ ਕੋਈ। ਤੀਸਰੀ ਉਦਾਹਰਨ, ਸਰਹੰਦ ਦੀ ਧਰਤੀ, ਅੱਤ ਦੀ ਸਰਦੀ ਔਰ ਬਜ਼ੁਰਗ ਮਾਂ ਸਤਿਕਾਰਯੋਗ ਮਾਂ ਗੁਜਰੀ ਜੀ ਤੇ ਦੋਨੋਂ ਨੰਨੇ ਫਰਜ਼ੰਦ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਹੋਇਆ।
ਇਹ ਸੇਵਾ ਕਰਨ ਵਾਲਾ ਕੌਣ ਹੈ? ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ ਛਕਾਵੋ ਲਾਲਾਂ। ਸਤਿਕਾਰਯੋਗ ਭਾਈ ਸਾਹਿਬ ਭਾਈ ਮੋਤੀ ਰਾਮ ਜੀ ਮਹਿਰਾ ਦੁੱਧ ਦਾ ਗੜਵਾ ਹੀ ਲੈ ਕੇ ਆਏ, ਮਾਂ ਨੂੰ ਸਾਹਿਬਜ਼ਾਦਿਆਂ ਨੂੰ ਛਕਾਇਆ, ਸਾਰਾ ਕੁਝ ਘਰ ਦਾ ਵੇਚ ਵੱਟ ਦਿੱਤਾ। ਤੇ ਮਾਂ ਜੀ ਦੂਸਰੇ ਦਿਨ ਇੱਕ ਗੱਲ ਪੁੱਛਦੇ ਆ, ਮੋਤੀ, ਇਹ ਸੇਵਾ ਤੇ ਤੇਰੀ ਪ੍ਰਵਾਨ ਹੈ ਮੇਰੇ ਬੱਚਿਆ, ਪਰ ਤੈਨੂੰ ਪਤਾ ਹੈ ਇਹਦਾ ਕਿਸੇ ਨੂੰ ਪਤਾ ਲੱਗ ਗਿਆ ਤੇ ਬੜਾ ਖਤਰਾ ਮੁੱਲ ਲੈਣਾ ਪਏਗਾ। ਭਾਈ ਮੋਤੀ ਰਾਮ ਮਹਿਰਾ ਹੱਥ ਜੋੜ ਕੇ ਆਂਦਾ, ਮਾਂ ਜੀ ਹੁਣ ਭਾਵੇਂ ਸਾਰਾ ਕੁਝ ਚਲਿਆ ਜਾਏ, ਮੁੱਕ ਜਾਏ ਜ਼ਿੰਦਗੀ, ਬਸ ਇੰਨਾ ਪਤਾ ਲੱਗ ਗਿਆ ਇਹਨਾਂ ਮਹਾਨ ਗੁਰੂ ਕੇ ਲਾਲਾਂ ਦੀ ਔਰ ਮਾਂ ਤੁਹਾਡੇ ਚਰਨਾਂ ਦੀ ਸੇਵਾ ਕਰਨ ਦੇ ਜਿਹੜੇ 2 ਦਿਨ ਮਿਲੇ ਨਾ, ਇਹਨਾਂ 2 ਦਿਨਾਂ ਦੇ ਬਦਲੇ ਮੈਂ ਦੁਨੀਆ ਦਾ ਸਭ ਕੁਝ ਵਾਰਨ ਲਈ ਤਿਆਰ ਹਾਂ। ਸਾਰਾ ਪਰਿਵਾਰ, ਮਾਂ, ਭਾਈ ਮੋਤੀ ਰਾਮ ਜੀ ਦੀ ਮਾਂ, ਆਪ ਉਹ, ਉਹਨਾਂ ਦੀ ਪਤਨੀ, ਚਾਰੇ ਬੱਚੇ, ਸਭ ਕੋਹਲੂ ਦੇ ਵਿੱਚ ਪੀੜ ਦਿੱਤੇ ਗਏ। ਪਰ ਸੱਚ ਇਹ ਹੈ, ਕੋਹਲੂ ਵਿੱਚ ਪੀੜਨ ਤੋਂ ਬਾਅਦ ਵੀ ਅੱਜ ਵੀ ਰਹਿੰਦੀ ਦੁਨੀਆ ਤੱਕ ਵੀ ਇਹ ਬਚਨ ਏਦਾਂ ਹੀ ਰਹਿਣੇ, ਧੰਨ ਮੋਤੀ ਜੀ ਨੇ ਪੁੰਨ ਕਮਾਇਆ, ਗੁਰੂ ਲਾਲਾਂ ਤਾਈਂ ਦੁੱਧ ਪਚਾਇਆ, ਇਹ ਸੇਵਾ। ਔਰ ਸੇਵਾ ਦੀ ਦਾਤ ਇੰਨੀ ਕਮਾਲ ਦੀ ਹੈ। ਇੱਕ ਬਚਨ ਆਪ ਜੀ ਦੇ ਸਾਹਮਣੇ ਰੱਖਾਂ, ਤੁਸੀਂ ਬੜੀ ਵਾਰੀ ਸੋਸ਼ਲ ਮੀਡੀਆ ਰਾਹੀਂ ਇਹ ਗੱਲਾਂ ਪੜ੍ਹਦੇ ਹੋ ਵੀ ਕਿਸੇ ਬੰਦੇ ਦੇ ਕੋਲੋਂ ਕੋਈ ਗੁਨਾਹ ਹੋ ਜਾਏ, ਭੁੱਲ ਹੋ ਜਾਏ, ਰਹਿਤ ਮਰਿਆਦਾ ਅਨੁਸਾਰ ਬੱਜਰ ਕੁਰਹਿਤ ਹੋ ਜਾਏ ਕਿਸੇ ਦੇ ਕੋਲੋਂ, 4 ਬੱਜਰ ਕੁਰਹਿਤਾਂ ਆ, ਕੋਈ ਬੱਜਰ ਕੁਰਹਿਤ ਕਰ ਲਏ, ਗਲਤੀ ਕਰ ਲਏ, ਗੁਨਾਹ ਕਰ ਲਏ, ਉਹਦਾ ਇੱਕ ਵਿਧਾਨ ਹੈ ਵੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੁੰਦਾ ਜਾਂ ਪੰਜ ਪਿਆਰੇ ਸਾਹਿਬਾਨਾਂ ਅੱਗੇ ਪੇਸ਼ ਹੁੰਦਾ। ਜਿੱਦਾਂ ਦੀ ਉਹਦਾ ਕਹਿ ਲਓ ਗੁਨਾਹ ਆ, ਬੱਜਰ ਕੁਰਹਿਤ ਹੈ ਤੇ ਉਹ ਪੰਜਾਂ ਸਿੰਘਾਂ ਮੂਹਰੇ ਪੇਸ਼ ਹੁੰਦਾ, ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੁੰਦਾ ਹੈ। ਐਸਾ ਨਹੀਂ ਹੈ ਵੀ ਗੁਰੂ ਨਾਨਕ ਸਾਹਿਬ ਦੇ ਘਰ 'ਚ ਮੁਆਫੀ ਨਹੀਂ। ਮਹਾਰਾਜ ਤੇ ਖਿਮਾ ਨੂੰ ਰੱਬ ਦਾ ਰੂਪ ਕਹਿੰਦੇ ਆ ਨਾ। ਕਬੀਰ ਜਹਾਂ ਗਿਆਨ ਤਹਾਂ ਧਰਮ ਹੈ, ਜਹਾਂ ਝੂਠ ਤਹਾਂ ਪਾਪ, ਜਹਾਂ ਲੋਭ ਤਹ ਕਾਲ ਹੈ, ਜਹਾਂ ਖਿਮਾ ਤੇ ਆਪ। ਖਿਮਾ ਕਰ ਦੇਣਾ, ਪਰ ਉਹਦੇ ਲਈ ਇੱਕ ਵਿਧਾਨ ਬਣਾਇਆ।
ਮਰਿਆਦਾ ਬਣੀ ਕਿ ਇਹਨੂੰ ਸਜ਼ਾ ਲਾਈ ਜਾਏ। ਵੇਖੋ, ਸੰਸਾਰੀ ਸਜ਼ਾ ਤੇ ਧਾਰਮਿਕ ਸਜ਼ਾ 'ਚ ਫਰਕ ਹੈ। ਦੁਨੀਆ ਦੇ ਜਿੰਨੇ ਤਖਤ ਆ ਨਾ, ਭਾਵੇਂ ਉਹ ਦਿੱਲੀ ਦਰਬਾਰ ਦਾ ਤਖਤ ਹੋਵੇ, ਲਾਹੌਰ ਦਰਬਾਰ ਦਾ ਤਖਤ ਹੋਵੇ, ਹਰ ਕਿਲਿਆਂ ਦੇ ਵਿੱਚ ਹਰ ਤਖਤਾਂ ਦੇ ਨਾਲ ਜੇਲ੍ਹਾਂ ਬਣੀਆਂ। ਯਾਦ ਰੱਖਿਓ, ਗੁਰੂ ਹਰਗੋਬਿੰਦ ਸਾਹਿਬ ਵੱਲੋਂ ਸਾਜੇ ਹੋਏ ਤਖਤ ਦੇ ਨਾਲ ਕੋਈ ਜੇਲ੍ਹ ਨਹੀਂ ਬਣੀ। ਇਹ ਵਿਧਾਨ ਹੈ ਧਰਮ ਦੇ ਪਿਆਰਿਓ। ਅੱਜ ਤੇ ਅਸੀਂ ਕਹਿੰਦੇ ਲੈ ਇਹ ਸਜ਼ਾ ਹੈ ਕਿ ਸੇਵਾ, ਇਹ ਕਿੱਦਾਂ ਦੀ ਸੇਵਾ ਲੱਗੀ, ਇਹ ਕਿੱਦਾਂ ਦੀ ਸਜ਼ਾ ਹੋ ਗਈ। ਬਾਹਰੀ ਤੌਰ ਤੇ ਲਾ ਕੁਝ ਹੋਰ ਹੁੰਦੇ ਕਾਨੂੰਨ, ਧਰਮ ਦੇ ਲਾ ਕੁਝ ਹੋਰ ਆ ਪਿਆਰਿਓ। ਉਹਨੂੰ ਇਸ ਲਈ ਸਜ਼ਾ ਕਿਹਾ ਜਾਂਦਾ ਧਾਰਮਿਕ ਸਜ਼ਾ। ਤੂੰ 40 ਦਿਨ ਜੋੜੇ ਝਾੜਨੇ ਬਈ, ਝਾੜੂ ਫੇਰਨਾ, ਭਾਂਡੇ ਮਾਂਜਣੇ, ਇੰਨੇ ਦਿਨ ਬਾਣੀ ਪੜ੍ਹਨੀ। ਤੇ ਸਾਡੇ ਬੰਦੇ ਅੱਜ ਕੋਜ਼ੇ ਮਜ਼ਾਕ ਕਰਦੇ ਕਈ ਵਾਰੀ ਸੋਸ਼ਲ ਮੀਡੀਆ ਤੇ ਵੀ, ਲਓ ਜੀ ਇਹ ਸਜ਼ਾ, ਇੱਦਾਂ ਦੀ ਸਜ਼ਾ ਤਾਂ ਜਿਹਨੂੰ ਮਰਜ਼ੀ ਲੱਗ ਜਾਏ। ਨਹੀਂ, ਉਹ ਵਿਧਾਨ ਇਹ ਹੈ ਵੀ ਗੁਨਾਹ ਕਿਉਂ ਹੁੰਦਾ, ਜਿੰਨੀ ਅੰਦਰ ਮੈਲ ਆ। ਸਤਿਗੁਰੂ ਨੇ ਤਾਂ ਹੀ ਕਿਹਾ ਨਾ ਵੀ ਮੈਲ ਵਾਲੇ ਪ੍ਰਵਾਨ ਨਹੀਂ, ਮੈਲ ਲਹੇਗੀ, ਬਾਹਰ ਦੇ ਨਾਤਿਆਂ ਥੋੜ੍ਹੋ ਅੰਦਰ ਦੀ ਮੈਲ ਲਹਿੰਦੀ ਹੈ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਸੇਵਾ ਇਸੇ ਲਈ ਬਖਸ਼ੀ ਹੈ ਕਿ ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਬਿਖ ਫੈਲ। ਸੇਵਾ ਇਸ ਲਈ ਕਹੀ ਜਾਂਦੀ ਵੀ ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਸੇਵਾ ਕਰਨ ਦੇ ਨਾਲ ਉਹਦੀ ਅੰਦਰ ਦੀ ਮੈਲ ਦੂਰ ਹੋ ਜਾਏ। ਜਿਹੜੀ ਭੁੱਲ ਉਹਦੇ ਕੋਲੋਂ ਹੋਈ, ਗੁਨਾਹ ਉਹਦੇ ਕੋਲੋਂ ਹੋਇਆ, ਬੱਜਰ ਕੁਰਹਿਤ ਉਹਦੇ ਕੋਲੋਂ ਹੋਈ, ਸੇਵਾ ਕਰਦਿਆਂ ਕਰਦਿਆਂ ਉਹਦੇ ਮਨ ਦੀ ਮੈਲ ਲਹਿ ਜਾਏ, ਬਾਣੀ ਪੜ੍ਹਦਿਆਂ ਸੁਣਦਿਆਂ ਉਹਦੀ ਮੈਲ ਲਹਿ ਜਾਏ, ਉਹ ਦੁਬਾਰਾ ਐਸਾ ਗੁਨਾਹ ਨਾ ਕਰੇ। ਇਹ ਧਾਰਮਿਕ ਵਿਧਾਨ ਹੈ ਪਿਆਰੇ। ਇੱਕ ਬਚਨ ਕਹਿ ਕੇ ਸਮਾਪਤੀ ਹੈ। ਸਤਿਗੁਰੂ ਦਾ ਘਰ ਕਹਿੰਦਾ ਵੀ ਸੇਵਾ ਕਰਕੇ ਕੀ ਮਿਲਦਾ? ਸੇਵਾ ਥੋੜ੍ਹੀ ਹੋਵੇ, ਜ਼ਿਆਦਾ ਹੋਵੇ, ਭਾਂਡਿਆਂ ਦੀ ਹੈ, ਝਾੜੂ ਦੀ ਹੈ, ਗੁਰੂ ਦਰਬਾਰ ਦੀ ਹੈ, ਸੇਵਾ ਤੇ ਸੇਵਾ ਕੋਈ ਵੀ ਹੋਵੇ। ਪਰ ਗੁਰੂ ਅਰਜਨ ਦੇਵ ਮਹਾਰਾਜ ਨੇ ਆਖਿਆ ਸੇਵਾ ਕਰਨ ਦੇ ਨਾਲ ਵੱਡੀਆਂ ਦਾਤਾਂ ਕੀ ਮਿਲਿਆ। ਪਹਿਲੀ ਦਾਤ ਕਹਿੰਦੇ ਜਿਹੜੇ ਸੰਸਾਰ ਦੀ ਦੌੜ ਵਿੱਚ ਪਿੱਛੇ ਰਹਿ ਗਏ। ਆਪਾਂ ਨੂੰ ਹੈ ਨਾ ਵੀ ਫਲਾਨਾ ਬੰਦਾ ਅੱਗੇ ਲੰਘ ਗਿਆ ਬਈ, ਉਹ ਸਾਡੇ ਤੋਂ ਪਿਛਾਂਹ ਸਾਨੂੰ ਮੇਰੇ ਕੋਲੋਂ ਸਿੱਖੇ ਅਗਾਂਹ ਲੰਘ ਗਿਆ। ਮਹਾਰਾਜ ਕਹਿੰਦੇ ਉਹ ਨਾ ਵੇਖ, ਮੇਰੀ ਲਿਖਤੀ ਜ਼ਮਾਨਤ ਹੈ, ਸਤਿਗੁਰੂ ਦੇ ਘਰ ਦੀ ਸੇਵਾ ਕਰਨ ਵਾਲੇ ਅਗਾਂਹ ਲੰਘ ਜਾਂਦੇ ਆ। ਦੂਜੀ ਦਾਤ ਆਖਿਆ ਜਿਹਦੀ ਆਸ ਕਿਤੋਂ ਨਾ ਪੂਰੀ ਹੋਵੇ ਨਾ, ਸਾਡੇ ਅੰਦਰ ਬੜੀਆਂ ਆਸਾਂ, ਜਿਹਦੀ ਆਸ ਕਿਤੋਂ ਨਾ ਪੂਰੀ ਹੋਵੇ, ਸਤਿਗੁਰੂ ਦੇ ਘਰ ਦੀ ਸੇਵਾ ਕਰਨ ਦੇ ਨਾਲ ਆਸ ਪੂਰੀ ਹੋ ਜਾਂਦੀ।
ਤੀਜੀ ਦਾਤ ਆਖਿਆ, ਤੇਰੇ ਅੰਦਰ ਭੁੱਖ ਹੈ ਨਾ ਵੀ ਮੈਨੂੰ ਭਗਤੀ ਦਾ ਕਿਣਕਾ ਮਿਲ ਜਾਏ, ਨਾਮ ਦੀ ਦਾਤ ਮਿਲ ਜਾਏ। ਸੇਵਾ ਕਰਨ ਦੇ ਨਾਲ ਭਗਤੀ ਦੀ ਦਾਤ ਝੋਲੀ ਪੈ ਜਾਂਦੀ। ਚੌਥਾ, ਵਾਹਿਗੁਰੂ ਦੇ ਨਾਮ ਦੇ ਨਾਲ ਚਿੱਤ ਜੁੜ ਜਾਂਦਾ ਹੈ। ਫਿਰ ਆਖਿਆ ਕਿ ਇੱਥੇ ਜਿੰਨੇ ਮਰਜ਼ੀ ਰੋਗ ਲੱਗੇ ਹੋਣ, ਸਤਿਗੁਰੂ ਦੀ ਸੇਵਾ ਰੋਗਾਂ ਨੂੰ ਮਿਟਾ ਦਿੰਦੀ ਹੈ। ਤੇ ਛੇਵੀਂ ਦਾਤ ਆਖੀ, ਭਲਿਆ ਸਤਿਗੁਰੂ ਦੇ ਘਰ ਦੀ ਸੇਵਾ ਗਰੀਬੀ ਦੂਰ ਕਰ ਦਿੰਦੀ ਹੈ। ਪੜ੍ਹਿਓ ਬਚਨ, ਧੰਨ ਗੁਰੂ ਅਰਜਨ ਦੇਵ ਸਾਹਿਬ ਸਹਿਸਕ੍ਰਿਤੀ ਸ਼ਲੋਕਾਂ 'ਚ ਕਹਿੰਦੇ ਆ, ਪਾਛੰ ਕਰੋਤ ਅਗਰਣੀਵੈ ਨਿਰਾਸੰ ਆਸ ਪੂਰਨੈ, ਭਗਤਿਅੰ ਭਗਤ ਦਾਨੰ ਰਾਮ ਨਾਮ ਗੁਣ ਕੀਰਤਨੈ। ਪਾਛੰ ਕਰੋਤ ਅਗਰਣੀਵੈ ਨਿਰਾਸੰ ਆਸ ਪੂਰਨੈ, ਨਿਰਧਨੰ ਭਯੰ ਤਨਵੰਤੈ ਰੋਗੀਆਂ ਰੋਗ ਖੰਡਣੈ। ਨਿਰਧਨ ਗਰੀਬ ਅਮੀਰ ਹੋ ਜਾਣਗੇ, ਰੋਗ ਮੁੱਕ ਜਾਣਗੇ ਰੋਗੀਆਂ ਦੇ। ਰੋਗੀਆਂ ਰੋਗ ਖੰਡਣੈ, ਭਗਤਿਆਂ ਭਗਤ ਦਾਨੰ ਰਾਮ ਨਾਮ ਗੁਣ ਕੀਰਤਨਹਿ, ਪਾਰ ਬ੍ਰਹਮ ਪੁਰਖ ਦਾਤਾਰੈ, ਨਾਨਕ ਗੁਰ ਸੇਵਾ ਕਿੰਗ ਨਾ ਲੱਭਿਆ। ਤੇ ਗੁਰੂ ਦੀ ਸੇਵਾ ਦੇ ਵਿੱਚੋਂ ਕੀ ਕੀ ਨਹੀਂ ਮਿਲਦਾ। ਭਗਤ ਕਬੀਰ ਮਹਾਰਾਜ ਤੇ ਇੱਥੋਂ ਤੱਕ ਕਹਿੰਦੇ ਨੇ, ਅਗਨ ਨਾ ਦਹੈ ਪਵਨ ਨਹੀਂ ਮਗਨੈ, ਤਸਕਰ ਨੇਰ ਨਾ ਆਵੈ, RAM ਨਾਮ ਧਨ ਕਰ ਸੰਚੌਨੀ ਸੋ ਧਨ ਕਤ ਹੀ ਨਾ ਜਾਵੈ। ਹਮਰਾ ਧਨ ਮਾਧੋ ਗੋਬਿੰਦ ਧਰਣੀ ਧਰ, ਇਹ ਸਾਰ ਧਨ ਕਹੀਐ, ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ ਸੋ ਸੁਖ ਰਾਜ ਨਾ ਲਈਐ। ਜਿਹੜਾ ਸਕੂਨ, ਜਿਹੜਾ ਟਿਕਾ, ਜਿਹੜਾ ਆਤਮਿਕ ਸੁੱਖ ਸਤਿਗੁਰੂ ਦੇ ਦਰ ਦੇ ਜੋੜੇ ਝਾੜਨ ਨਾਲ ਮਿਲਦਾ ਹੈ, ਭਾਂਡੇ ਮਾਂਜਣ ਨਾਲ ਮਿਲਦਾ ਹੈ, ਮਹਾਰਾਜ ਕਹਿੰਦੇ ਤੇ ਰਾਜ ਗੱਦੀਆਂ ਤੇ ਬੈਠਿਆਂ ਨਾ ਮਿਲੇ। ਇੱਕ ਬਚਨ ਕਹਿ ਕੇ ਸਮਾਪਤੀ। ਗੁਰੂ ਅਮਰਦਾਸ ਜੀ ਦਾ ਹੀ ਬਚਨ ਭਾਈ ਸਾਹਿਬ ਪੜ੍ਹ ਰਹੇ ਸਨ। ਇੱਕ ਦਿਨ ਨਾ ਸੁਲਤਾਨਪੁਰ ਲੋਧੀ ਦੇ ਨੇੜੇ ਪਿੰਡ ਹੈ ਡੱਲਾ, 72 ਬ੍ਰਹਮ ਗਿਆਨੀਆਂ ਦਾ ਪਿੰਡ ਹੈ ਡੱਲਾ। ਮੰਜੀਆਂ ਥਾਪੀਆਂ ਮਹਾਰਾਜ ਤੇ 4 ਮੰਜੀਆਂ ਕੱਲੀਆਂ ਡੱਲੇ ਪਿੰਡ ਨੂੰ ਮਿਲੀਆਂ। ਡੱਲੇ ਨਗਰ ਦੇ ਸਤਿਕਾਰਯੋਗ ਭਾਈ ਪਾਰੋ ਜੁਲਕਾ, ਭਾਈ ਪਰਮਹੰਸ ਜਿਹੜੇ ਸਨ, ਪਾਰੋ ਜੁਲਕਾ ਜੀ, ਯਾਦ ਰਹੇ, ਗੁਰੂ ਅਮਰਦਾਸ ਮਹਾਰਾਜ ਜਿਹੜੀ ਘੋੜੀ ਦੀ ਸਵਾਰੀ ਕਰਦੇ ਸਨ, ਇਸ ਦੁਨੀਆ ਤੋਂ ਜਾਣ ਲੱਗੇ ਰਾਮਕਲੀ ਸੱਦ ਸਾਰਾ ਇਤਿਹਾਸ ਆ ਮਹਾਰਾਜ ਦਾ। ਮਹਾਰਾਜ ਘੋੜੀ ਜਿਹੜੀ ਸੀ ਆਪਣੀ, ਉਹ ਆਖਿਆ ਵੀ ਇਹ ਸਿਰਫ ਭਾਈ ਪਾਰੋ ਸਾਹਿਬ ਨੂੰ ਦਿੱਤੀ ਜਾਏ ਸਵਾਰੀ ਲਈ, ਕਿਸੇ ਹੋਰ ਨੂੰ। ਭਾਈ ਪਾਰੋ ਜੀ ਇੰਨੀ ਬੰਦਗੀ ਵਾਲੇ ਅਵਧੂਤ ਗੁਰਮੁਖ ਸਨ। ਝਾੜੂ ਦੀ ਸੇਵਾ ਕਰਦਿਆਂ ਇੱਕ ਦਿਨ ਮਹਾਰਾਜ ਭਾਈ ਪਾਰੋ ਨੂੰ ਆਂਦੇ ਆ, ਮਨ ਹੈ ਮੇਰਾ ਪਾਰੋ ਕਿ ਤੈਨੂੰ ਆਪਣੀ ਥਾਂ ਤੇ ਗੁਰਤਾ ਗੱਦੀ ਤੇ ਬਿਠਾ ਲਿਆ। ਅੱਖਾਂ 'ਚ ਅੱਥਰੂ ਆਏ ਭਾਈ ਪਾਰੋ ਸਾਹਿਬ ਦੇ, ਹੱਥ ਜੋੜ ਕੇ ਆਂਦੇ ਆ, ਨਾ ਮਹਾਰਾਜ, ਬਸ ਮਿਹਰਾਂ ਕਰਿਓ, ਤੁਹਾਡੇ ਦਰ ਦੀ ਸੇਵਾ ਚਾਕਰੀ ਮਿਲੇ, ਹੋਰ ਕੁਝ ਨਹੀਂ ਚਾਹੀਦਾ। ਕਹਿਣ ਲੱਗੇ ਕਿਉਂ? ਆਖਿਆ ਮਹਾਰਾਜ ਇਹ ਝਾੜੂ ਜਿਹੜਾ ਨਾ ਵੱਡਾ ਹੈ। ਮਹਾਰਾਜ ਮੁਸਕਰਾਏ, ਆਖਿਆ ਉਹ ਕਿਵੇਂ? ਕਹਿਣ ਲੱਗੇ ਇਹੀ ਝਾੜੂ ਗੁਰੂ ਅੰਗਦ ਸਾਹਿਬ ਨੇ ਗੁਰੂ ਨਾਨਕ ਦੇ ਦਰ ਫੇਰਿਆ, ਭਾਵ ਸੇਵਾ। ਇਹੀ ਝਾੜੂ ਤੁਸਾਂ ਗੁਰੂ ਅੰਗਦ ਸਾਹਿਬ ਦੇ ਚਰਨਾਂ 'ਚ, ਸੰਗਤ ਦੇ ਚਰਨਾਂ 'ਚ ਫੇਰਿਆ ਮਹਾਰਾਜ, ਔਰ ਇਹੀ ਝਾੜੂ ਪਾਰੋ ਤੁਹਾਡੇ ਚਰਨਾਂ 'ਚ ਫੇਰਦਾ। ਬਸ ਇੰਨੀ ਕਿਰਪਾ ਕਰਿਓ, ਪਾਰੋ ਪਾਰੋਂ ਆਇਆ ਤੇ ਪਾਰ ਲੰਘਣ ਲਈ ਆਇਆ, ਬਸ ਪਾਰ ਲੰਘਾ ਦਿਓ ਮਹਾਰਾਜ, ਤੁਹਾਡੇ ਚਰਨਾਂ ਦੀ ਚਾਕਰੀ ਮੇਰੀ ਅੰਸ ਬੰਸ ਵਿੱਚ ਵਸਦੀ ਰਹੇ, ਔਰ ਹੋਰ ਕੁਝ ਨਹੀਂ ਚਾਹੀਦਾ। ਕਿਉਂਕਿ ਸੇਵਾ ਵਾਲਾ ਮਹਾਰਾਜ ਕਹਿੰਦੇ ਸਾ ਸੇਵ ਕੀਤੀ ਸੰਤੋਖਈ ਜਿਨੀ, ਸੱਚੋ ਸੱਚ ਤੇ ਆਇਆ ਉਹਨੀ ਮੰਦੇ ਪੈਰ ਨਾ ਰੱਖਿਓ ਕਰ ਸੁਕ੍ਰਿਤ ਧਰਮ ਕਮਾਇਆ, ਉਹਨੀ ਦੁਨੀਆ ਤੋੜੈ ਬੰਦਨਾ ਅੰਨ ਪਾਣੀ ਥੋੜਾ ਖਾਇਆ, ਤੂੰ ਬਖਸ਼ੀਸੀ ਅਗਲਾ ਨਿਤ ਦੇਵੈ, ਚੜੈ ਸਵਾਇਆ ਵਡਿਆਈ ਵੱਡਾ ਪਾਇਆ। ਮਿਹਰਬਾਨ ਹੋਵੇ ਸੱਚੇ ਪਾਤਸ਼ਾਹ, ਸਾਡੇ ਅੰਦਰ ਸੇਵਾ ਦਾ ਕਿਣਕਾ ਜੋ ਮਹਾਰਾਜ ਗੁਰੂ ਨਾਨਕ ਸਾਹਿਬ ਦੇ ਘਰ ਦਾ ਇਲਾਹੀ ਸਿਧਾਂਤ ਹੈ, ਸੰਗਤ, ਸਿਮਰਨ ਔਰ ਸੇਵਾ, ਇਹ ਗੁਰੂ ਦੇ ਚਰਨਾਂ ਚੋਂ ਸਾਡੀ ਝੋਲੀ ਪਏ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਦੀ ਮੁਆਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।